ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਸ ਵਾਰ ਆਸ ਨਾਲੋਂ ਜ਼ਿਆਦਾ, ਆਮ ਨਾਲੋਂ ਜ਼ਿਆਦਾ ਬਾਰਿਸ਼ਾਂ ਹੋਈਆਂ ਵਾ, ਜਿਨ੍ਹਾਂ ਕਰਕੇ ਹੜ੍ਹਾਂ ਵਰਗੇ ਹਾਲਾਤ, ਹੜ੍ਹਾਂ ਦੇ ਹਾਲਾਤ ਹਿਮਾਚਲ ਪ੍ਰਦੇਸ਼ 'ਚ, ਹਿਮਾਚਲ ਦੇ ਕਾਂਗੜਾ ਵਰਗੇ ਇਲਾਕਿਆਂ 'ਚ ਔਰ ਪੰਜਾਬ 'ਚ, ਲਹਿੰਦੇ ਤੇ ਚੜ੍ਹਦੇ ਪੰਜਾਬ ਦੋਵੇਂ ਪਾਸੇ ਹੀ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ। ਸੋ ਕੁਝ ਹੱਦ ਤੱਕ ਤੇ ਸ਼ਾਇਦ ਇਹ ਨੁਕਸਾਨ ਕੁਝ ਹੋਣਾ ਹੀ ਸੀ, ਲੇਕਿਨ ਜਿਵੇਂ ਬਹੁਤ ਸਾਰੇ ਸਾਡੇ ਸਰੋਤਿਆਂ ਨੇ ਵੀ ਕਿਹਾ, ਬਹੁਤ ਸਾਰੇ ਆਮ ਤੌਰ ਤੇ ਜਿਹੜੇ ਕਿਸਾਨੀ ਜਥੇਬੰਦੀਆਂ ਵੀ ਆ, ਉਹਨਾਂ ਵੀ ਕਿਹਾ ਕਿ ਇਸ ਲਈ ਪ੍ਰੈਡਿਕਸ਼ਨ ਸੀਗੀ ਕਿ ਆਮ ਨਾਲੋਂ ਜ਼ਿਆਦਾ ਬਾਰਿਸ਼ ਹੋਣੀ ਆ। ਸੋ ਸਵਾਲ ਵੱਡਾ ਇਹ ਉੱਠਦਾ ਵਾ ਕਿ ਜੇ ਪ੍ਰੈਡਿਕਸ਼ਨ ਸੀ ਤੇ ਕੀ ਸਰਕਾਰ ਨੇ ਜਿਹੜੇ ਨੈਸੈਸਰੀ ਸਟੈਪ ਸੀ, ਪੁਖਤਾ ਪ੍ਰਬੰਧ ਸੀ, ਉਹ ਕੀਤੇ? ਕੀ ਕੇਂਦਰ ਸਰਕਾਰ ਨੇ ਆਪਣੇ ਵੱਲੋਂ ਪ੍ਰੋਪਰ ਵਾਰਨਿੰਗਸ ਦਿੱਤੀਆਂ, ਪੰਜਾਬ ਨੂੰ ਕਿਹਾ ਪਿਆ ਅਸੀਂ ਮਦਦ ਤੁਹਾਨੂੰ ਪਹਿਲਾਂ ਪਹੁੰਚਾ ਰਹੇ ਹਾਂ, ਇਹਦੇ ਲਈ ਇਹ ਇੰਤਜ਼ਾਮ ਕਰ ਲਓ? ਮੇਰੇ ਖਿਆਲ ਨਾਲ ਕੇਂਦਰ ਨੇ ਪੰਜਾਬ ਸਰਕਾਰ ਨੂੰ ਇਨਫ ਵਾਰਨਿੰਗ ਦਿੱਤੀ, ਨਾ ਕੋਈ ਪ੍ਰਬੰਧਾਂ ਕਰਨ ਵਾਸਤੇ ਕਿਹਾ, ਨਾ ਪੈਸੇ ਰਿਲੀਜ਼ ਕੀਤੇ ਤੇ ਨਾ ਪੰਜਾਬ ਸਰਕਾਰ ਨੇ ਆਪ ਵੀ ਇਹ ਸਭ ਕੁਝ ਸੋਚਿਆ। ਜਦੋਂ ਹੜ੍ਹਾਂ ਵਰਗੀ ਹਾਲਤ ਆ ਰਹੀ ਸੀ, ਬਣ ਰਹੀ ਸੀ, ਉਦੋਂ ਮੁੱਖ ਮੰਤਰੀ ਚੇਨਈ ਚਲੇ ਗਏ। ਕਿੰਨਾ ਕੁ ਜ਼ਰੂਰੀ ਸੀ ਉਹਨਾਂ ਦਾ ਚੇਨਈ ਜਾਣਾ, ਜਿਹਦੇ ਕਰਕੇ ਉਹਨਾਂ ਦੀ ਬਹੁਤ ਆਲੋਚਨਾ ਹੋ ਰਹੀ। ਠੀਕ ਹੈ, ਹੁਣ ਤੁਸੀਂ ਹੈਲੀਕਾਪਟਰ ਆਪਣਾ ਦੇ ਦਿੱਤਾ ਵਾ, ਪਤਾ ਨਹੀਂ ਇਹ ਵੀ ਕਿੰਨੇ ਦਿਨ ਦੇਣਾ ਤੁਸੀਂ ਹੈਲੀਕਾਪਟਰ, ਲੇਕਿਨ ਤੁਹਾਨੂੰ ਨਹੀਂ ਸੀ ਪਤਾ ਵੀ ਆ ਕੀ ਸਿਚੁਏਸ਼ਨ ਬਣ ਰਹੀ ਹੈ? ਕੀ ਤੁਹਾਨੂੰ ਅਫਸਰਾਂ ਨੇ ਬਰੀਫ ਨਹੀਂ ਕੀਤਾ ਵੀ ਅਗਲੇ ਪੰਦਰਾਂ ਦਿਨ ਬਹੁਤ ਕਰੂਸ਼ਲ ਹੋਣਗੇ, ਬਿਲਕੁਲ ਨਾ ਜਾਇਓ ਇੱਥੋਂ? ਜਿਹੜਾ ਹੁਣ ਕੰਟਰੋਲ ਰੂਮ ਜਲੰਧਰ ਦੇ ਵਿੱਚ ਤੁਸੀਂ ਸਥਾਪਿਤ ਕੀਤਾ ਵਾ, ਕੀ ਇਹ ਬਾਰਿਸ਼ਾਂ ਸ਼ੁਰੂ ਹੁੰਦਿਆਂ ਨਹੀਂ ਸੀ ਹੋਣਾ ਚਾਹੀਦਾ ਸਥਾਪਿਤ, ਜਾਂ ਬਾਰਿਸ਼ਾਂ ਤੋਂ ਪਹਿਲਾਂ ਨਹੀਂ ਸੀ ਸਥਾਪਿਤ ਹੋਣਾ ਚਾਹੀਦਾ? ਸੁੱਤੀ ਪਈ ਸੀ ਸਰਕਾਰ। ਔਰ ਜਿਹੜਾ ਕਹਿੰਦੇ ਵੀ ਅਸੀਂ ਢਾਈ ਸੌ ਕਰੋੜ ਰੁਪਈਆ ਫਲੱਡ ਰਿਲੀਫ 'ਚ ਖਰਚਤਾ ਵਾ, ਕੀ ਉਹ ਵਾਕਈ ਖਰਚਿਆ ਵਾ? ਜਿਹੜਾ ਪੰਜ ਹਜ਼ਾਰ ਕਿਲੋਮੀਟਰ ਦੀਆਂ ਜਿਹੜੀਆਂ ਡਰੇਨਾਂ ਵਾ, ਕੀ ਉਹ ਵਾਕਈ ਨਹਿਰਾਂ ਸਾਫ਼ ਸਫਾਈ ਕੀਤੀ ਉਹਨਾਂ ਦੀ? ਇਹ ਬਹੁਤ ਸਾਰੇ ਵੱਡੇ ਸਵਾਲ ਨੇ। ਮੈਨੂੰ ਯਾਦ ਆ ਜਿਹੜਾ ਡੈਮਾਂ ਦਾ ਪ੍ਰਬੰਧ ਆ, ਉਹਦੇ ਬਾਰੇ ਲਗਾਤਾਰ ਇੱਕ ਉਹਨਾਂ ਤੇ ਨਿਗਰਾਨੀ ਰੱਖਣੀ ਚਾਹੀਦੀ ਆ, ਉਹਨਾਂ ਨੂੰ ਮੋਨੀਟਰ ਕਰਨਾ ਚਾਹੀਦਾ ਵਾ, ਤਾਂ ਕਿ ਕੋਈ ਅਫਸਰ ਦੀ ਅਣਗਹਿਲੀ ਕਰਕੇ, ਸ਼ਰਾਰਤ ਕਰਕੇ ਨੁਕਸਾਨ ਨਾ ਹੋਵੇ। ਮੈਨੂੰ ਯਾਦ ਆ ਉੱਨੀ ਸੌ ਅਠਾਸੀ ਦੇ ਵਿੱਚ ਜਦੋਂ ਫਲੱਡਸ ਆਏ ਸੀ, ਉਦੋਂ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਸਨ। ਚੰਡੀਗੜ੍ਹ ਦੇ ਵਿੱਚ ਪ੍ਰਧਾਨ ਮੰਤਰੀ ਆਏ, ਉਦੋਂ ਰਾਜੀਵ ਗਾਂਧੀ ਆਏ, ਗਵਰਨਰ ਹਾਊਸ ਦੇ ਵਿੱਚ ਪ੍ਰੈਸ ਕਾਨਫਰੰਸ ਸੀ। ਉਦੋਂ ਬਹੁਤ ਵੱਡਾ ਇਲਜ਼ਾਮ ਲੱਗ ਰਿਹਾ ਸੀ ਕਿ ਬੀਬੀਐਮਬੀ ਵੱਲੋਂ ਗਲਤ ਤਰੀਕੇ ਨਾਲ ਪਾਣੀ ਗਲਤ ਟਾਈਮ ਤੇ ਛੱਡਿਆ ਗਿਆ ਵਾ, ਇਹ ਪਾਣੀ ਛੱਡਣ ਦੀ ਹਾਲੀ ਲੋੜ ਨਹੀਂ ਸੀ, ਡੈਮ ਜਿਹੜਾ ਵਾ ਹੋਰ ਹਾਲੀ ਕੋਈ ਪਾਣੀ ਲੈ ਸਕਦਾ ਸੀ, ਜੇ ਪਾਣੀ ਛੱਡਣਾ ਵੀ ਸੀ ਤਾਂ ਹੌਲੀ ਹੌਲੀ ਛੱਡਣਾ ਚਾਹੀਦਾ ਸੀ, ਵਗੈਰਾ ਵਗੈਰਾ। ਬਹੁਤ ਸਾਰੇ ਇਲਜ਼ਾਮ ਬੀਬੀਐਮਬੀ ਦੇ ਚੇਅਰਮੈਨ ਜਨਰਲ ਕੁਮਾਰ ਤੇ ਲੱਗ ਰਹੇ ਸਨ। ਮੈਂ ਇਹ ਸਵਾਲ ਪੁੱਛਿਆ ਪ੍ਰਧਾਨ ਮੰਤਰੀ ਨੂੰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਤੁਹਾਨੂੰ ਨਹੀਂ ਲੱਗਦਾ ਵੀ ਇਹਦੀ ਘੋਖ ਹੋਣੀ ਚਾਹੀਦੀ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ? ਉਹ ਆਂਹਦੇ ਨਹੀਂ ਜੀ, ਸਾਨੂੰ ਪਤਾ ਸਭ ਠੀਕ ਹੈ, ਜਾਂਚ ਨਹੀਂ ਹੋਣੀ ਚਾਹੀਦੀ।
ਸੋ ਨਾ ਤੇ ਉਹ ਜਾਂਚ ਹੀ ਹੋਈ। ਅੱਜ ਵੀ ਸਾਨੂੰ ਲੱਗਦਾ ਵਾ ਕਿ ਉਦੋਂ ਜਾਣ ਬੁੱਝ ਕੇ ਗੇਟ ਖੋਲ੍ਹੇ ਗਏ ਜਾਂ ਕਿਸੇ ਦੀ ਅਣਗਹਿਲੀ ਕਰਕੇ ਗੇਟ ਖੋਲ੍ਹੇ ਗਏ, ਜਿਹਦੇ ਕਰਕੇ ਪੰਜਾਬ ਨੂੰ ਹੜ੍ਹਾਂ ਦੀ ਮਾਰ ਝੱਲਣੀ ਪਈ, ਬਹੁਤ ਵੱਡਾ ਨੁਕਸਾਨ ਹੋਇਆ। ਉਹਦਾ ਨੁਕਸਾਨ ਜਨਰਲ ਕੁਮਾਰ ਨੂੰ ਵੀ ਹੋਇਆ। ਸਰਕਾਰ ਨੇ ਜਿਹੜੀ ਇਨਕੁਆਇਰੀ ਨਹੀਂ ਕੀਤੀ, ਜੇ ਇਨਕੁਆਇਰੀ ਕਰਕੇ ਉਹਨਾਂ ਨੂੰ ਸਜ਼ਾ ਦਿੰਦੇ ਤੇ ਸ਼ਾਇਦ ਉਹਨਾਂ ਦੀ ਜਾਨ ਬਚ ਜਾਂਦੀ। ਉਹਨਾਂ ਨੂੰ ਫਿਰ ਲੋਕਾਂ ਨੇ ਮਾਰ ਦਿੱਤਾ, ਉਹਨਾਂ ਨੂੰ ਖਾੜਕੂਆਂ ਨੇ ਮਾਰ ਦਿੱਤਾ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਵੀ ਜਾਣ ਬੁੱਝ ਕੇ ਇਸ ਬੰਦੇ ਨੇ ਸ਼ਰਾਰਤ ਕੀਤੀ ਹੈ। ਸੋ ਡੈਮਸ ਦੇ ਉੱਤੇ ਨਿਗਰਾਨੀ ਰੱਖਣ ਦੀ ਲੋੜ ਆ। ਔਰ ਜੇ ਆਪਾਂ ਡੈਮਸ ਦੀ ਗੱਲ ਕਰੀਏ, ਠੀਕ ਆ, ਜਿਹੜੇ ਦਰਿਆ ਨੇ ਉਹਨਾਂ ਦੇ ਬਾਰੇ ਕੋਈ ਨਾ ਕੋਈ ਇੰਤਜ਼ਾਮ ਕਰਨਾ ਚਾਹੀਦਾ, ਜਾਂ ਤਾਂ ਉਹਨਾਂ ਦੇ ਬੰਨ੍ਹ ਲਾਏ ਜਾਣ, ਪੱਕੇ ਬੰਨ੍ਹ ਲਾਏ ਜਾਣ, ਕੱਚੇ ਬੰਨ੍ਹ ਲਾਏ ਜਾਣ, ਜਾਂ ਜਿਹੜਾ ਉਹਨਾਂ ਦਾ ਜਿਹੜਾ ਦੋਵੇਂ ਪਾਸੇ ਦਾ ਇੱਕ ਇੱਕ ਦੋ ਦੋ ਕਿਲੋਮੀਟਰ ਦਾ ਏਰੀਆ ਵਾ, ਉਹ ਤੋਂ ਬਾਅਦ ਫਿਰ ਬੰਨ੍ਹ ਲਾਏ ਜਾਣ, ਕੁਝ ਨਾ ਕੁਝ ਇੰਤਜ਼ਾਮ ਜ਼ਰੂਰ ਹੋਣਾ ਚਾਹੀਦਾ। ਪਰ ਜਿਹੜੇ ਸਾਡੇ ਡੈਮ ਨੇ, ਖਾਸ ਕਰਕੇ ਪੁਰਾਣੇ ਡੈਮ ਨੇ, ਭਾਖੜਾ ਡੈਮ ਹੈ, ਉਹਨਾਂ ਦੀ ਅਸੀਂ desilting ਕਦੋਂ ਕੀਤੀ ਹੈ, ਸਾਫ਼ ਸਫਾਈ ਕਦੋਂ ਕੀਤੀ ਹੈ? ਉਹਨਾਂ ਡੈਮ ਦੀ ਕਪੈਸਿਟੀ, ਜੇ ਉਹਨਾਂ ਦਾ ਡੈਮ ਦੇ ਵਿੱਚ ਪਾਣੀ ਸੋਲਾਂ ਸੌ ਅੱਸੀ ਜਾ ਸਕਦਾ ਵਾ ਤੇ ਉਹਦੇ ਥੱਲੇ ਤੀਜਾ ਹਿੱਸਾ ਡੈਮ ਦਾ ਜਿਹੜਾ ਵਾ ਉਹ ਤੇ ਸਿਲਟ ਨਾਲ, ਰੇਤ ਨਾਲ ਭਰਿਆ ਹੋਇਆ ਵਾ। ਉਹਦੀ ਡੈਮ ਦੀ ਕਪੈਸਿਟੀ ਅਸੀਂ ਸਿਰਫ ਸੱਠ ਪਰਸੈਂਟ ਰਹਿਣ ਦੀ ਜਾਂ ਸੱਤਰ ਪਰਸੈਂਟ ਰਹਿਣ ਦੀ। ਇਹੋ ਹੀ ਹਾਲ ਸ਼ਾਇਦ ਪੌਂਗ ਡੈਮ ਦਾ ਵਾ। ਸੋ ਸਾਨੂੰ ਜਦੋਂ ਬਾਰਿਸ਼ਾਂ ਨਹੀਂ ਹੁੰਦੀਆਂ, ਜਦੋਂ ਇੱਕ ਵਿਹਲਾ ਟਾਈਮ ਹੁੰਦਾ ਵਾ, ਉਦੋਂ ਇਹਨਾਂ ਦੀ ਵੈਟ desilting ਕਰਨ ਦੀ ਲੋੜ ਆ ਤਾਂ ਕਿ ਉਹਨਾਂ ਡੈਮਸ ਦੀ ਪ੍ਰੋਪਰ ਕਪੈਸਿਟੀ ਬਰਕਰਾਰ ਹੋ ਸਕੇ, ਉਹਨਾਂ ਦੇ ਵਿੱਚ ਪਾਣੀ ਹੋਰ ਬਚ ਸਕੇ। ਇਹ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇਹ ਪੁਆਇੰਟ ਕਿਸੇ ਨੇ ਰੇਜ਼ ਨਹੀਂ ਕੀਤਾ। ਸਾਨੂੰ ਡੈਮਸ ਦੀ ਵੈਟ desilting ਕਰਨ ਦੀ ਲੋੜ ਆ ਤਾਂ ਕਿ ਉਹ ਹੋਰ ਪਾਣੀ ਸੰਭਾਲ ਸਕਣ। ਔਰ ਉਸ ਤੋਂ ਬਾਅਦ ਜਦੋਂ ਪਤਾ ਲੱਗਦਾ ਵਾ ਵੀ ਐਤਕੀ ਬਾਰਿਸ਼ਾਂ ਜ਼ਿਆਦਾ ਹੋਣੀਆਂ ਵਾ ਤੇ ਸਾਨੂੰ ਉਹਦੀ ਡੈਮ ਦੀ ਕਪੈਸਿਟੀ ਕ੍ਰੀਏਟ ਕਰ ਲੈਣੀ ਚਾਹੀਦੀ ਹੈ, ਪਾਣੀ ਰਿਲੀਜ਼ ਕਰਕੇ, ਪਹਿਲੋਂ ਪਾਣੀ ਰਿਲੀਜ਼ ਕਰਕੇ ਡੈਮ ਦੀ ਕਪੈਸਿਟੀ ਸਾਨੂੰ ਕ੍ਰੀਏਟ ਕਰ ਲੈਣੀ ਚਾਹੀਦੀ ਹੈ। ਸਿਰਫ ਇਹੋ ਹੀ ਨਹੀਂ, ਸਾਨੂੰ ਜਿਹੜੇ ਵੱਡੇ ਡੈਮ ਨੇ, ਭਾਖੜਾ ਡੈਮ, ਪੌਂਗ ਡੈਮ, ਇਹਨਾਂ ਦੇ ਡਾਊਨਸਟਰੀਮ, ਇਹਨਾਂ ਦੇ ਥੱਲੇ ਸਾਨੂੰ ਕੁਝ ਛੋਟੇ ਡੈਮ ਬਣਾਉਣ ਦੀ ਲੋੜ ਹੈ ਤਾਂ ਕਿ ਜਦੋਂ ਇੱਥੋਂ ਪਾਣੀ ਛੱਡੀ ਜਾਂ ਛੱਡਿਆ ਜਾਂਦਾ ਵਾ, ਉਹ ਛੋਟਾ ਡੈਮ ਭਰ ਜਾਵੇ। ਠੀਕ ਹੈ, ਇਹਦੇ ਲਈ ਥੋੜ੍ਹੀ ਜਿਹੀ ਜ਼ਮੀਨ ਐਕਵਾਇਰ ਕਰਨੀ ਪਊ। ਆ ਜਿਹੜੇ ਅਸੀਂ ਸ਼ਹਿਰੀ ਵਸੋਂ ਵਾਸਤੇ ਜ਼ਮੀਨ ਐਕਵਾਇਰ ਕਰ ਰਹੇ ਹਾਂ, ਇਹਦੇ ਨਾਲੋਂ ਅਸੀਂ ਇਹ ਛੋਟੇ ਡੈਮ ਬਣਾਉਣ ਵਾਸਤੇ ਜ਼ਮੀਨ ਐਕਵਾਇਰ ਕਰੀਏ ਤਾਂ ਕਿ ਜਦੋਂ ਉੱਥੋਂ ਗੇਟ ਖੋਲੀਏ, ਸਿੱਧਾ ਪਾਣੀ ਦੀ ਮਾਰ ਜਿਹੜੀ ਆ ਪਿੰਡਾਂ 'ਚ ਨਾ ਪਵੇ, ਸਿੱਧਾ ਪਿੰਡਾਂ ਦੇ ਲੋਕਾਂ ਦੇ ਘਰ ਨਾ ਰੁੜ ਜਾਣ, ਸਿੱਧੀ ਉਹਨਾਂ ਦੀ ਫਸਲ ਨਾ ਰੁੜ ਜਾਏ। ਉਹ ਜਿਹੜਾ ਅੱਗੇ ਡੈਮ ਬਣਿਆ ਵਾ, ਉੱਥੇ ਜਾ ਕੇ ਉਹਦੀ ਮਾਰ ਪਵੇ, ਉਹ ਡੈਮ ਸੰਭਾਲੇ ਉਸ ਪਾਣੀ ਨੂੰ, ਫਿਰ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਪਾਣੀ ਛੱਡਿਆ ਜਾਵੇ। ਸੋ ਕਹਿਣ ਦਾ ਮਤਲਬ ਹੈ ਵੀ ਸਾਨੂੰ ਛੋਟੇ ਡੈਮ ਵੱਡੇ ਡੈਮ ਦੇ ਥੱਲੇ ਡਾਊਨਸਟਰੀਮ ਇੱਕ ਇੱਕ, ਦੋ ਦੋ, ਤਿੰਨ ਤਿੰਨ ਬਣਾਉਣ ਦੀ ਲੋੜ ਆ ਤਾਂ ਕਿ ਲੋਕਾਂ ਨੂੰ ਸਿੱਧੇ ਪਾਣੀ ਦੀ ਮਾਰ ਜਿਹੜੀ ਆ ਉਹ ਨਾ ਪੈ ਸਕੇ। ਹੁਣ ਇਸ ਵੇਲੇ ਲੋੜ ਹੈ, ਪਹਿਲਾਂ ਤੇ ਮੁਆਵਜ਼ਾ ਦਿੱਤਾ ਜਾਵੇ, ਕੇਂਦਰ ਤੋਂ ਪੈਸਾ ਮੰਗਿਆ ਜਾਵੇ ਔਰ ਕੇਂਦਰ ਨੂੰ ਇਹ ਵਿਤਕਰਾ ਨਹੀਂ ਕਰਨਾ ਚਾਹੀਦਾ ਵੀ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਥੇ ਭਾਜਪਾ ਦੀ ਸਰਕਾਰ ਨਹੀਂ। ਪੰਜਾਹ ਹਜ਼ਾਰ ਰੁਪਈਆ ਪਰ ਏਕੜ ਜਿਹਦੀ ਪੂਰੀ ਫਸਲ ਖਰਾਬ ਹੋ ਗਈ ਹੈ, ਜ਼ਰੂਰ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ। ਅੱਧੀ ਫਸਲ ਖਰਾਬ ਹੋਈ ਜਾਂ ਕੁਝ ਨੁਕਸਾਨ ਹੋਇਆ, ਉਹਨੂੰ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਪ੍ਰਤੀ ਕੁਇੰਟਲ ਜਿਹੜੇ ਵਾ ਉਹ ਪੈਸਾ ਜ਼ਰੂਰ ਮਿਲਣਾ ਚਾਹੀਦਾ ਵਾ। ਔਰ ਸਿਰਫ ਇਹੋ ਹੀ ਨਹੀਂ, ਸਾਨੂੰ ਗਾਂਹ ਤੋਂ ਵੀ ਸੋਚਣਾ ਪਊਗਾ ਕਿ ਕੀ ਇਹ ਡੈਮਸ ਜਿਹੜੇ ਅਸੀਂ ਬਣਾਉਣੇ ਆ, ਇਹ ਕੋਈ ਹੱਲ ਹੈ? ਜੇ ਅਸੀਂ ਹੌਲੀ ਹੌਲੀ ਨਹਿਰੀ ਪਾਣੀ ਦੀ ਵਰਤੋਂ ਹੀ ਨਹੀਂ ਕਰਨੀ ਜੇ ਅਸੀਂ ਜ਼ਮੀਨ ਦਾ ਹੇਠਲਾ ਪਾਣੀ ਵਰਤਣਾ ਵਾ ਤੇ ਫਿਰ ਡੈਮਸ ਦੇ ਵਿੱਚ ਪਾਣੀ ਰੋਕ ਕੇ ਆਪਾਂ ਕੀ ਕਰਨਾ ਵਾ? ਸੋ ਇਹ ਸਾਰਾ ਇਸ ਮਸਲੇ ਤੇ ਰਿਵਿਊ ਕਰਨ ਦੀ ਲੋੜ ਆ ਔਰ ਹੜ੍ਹਾਂ ਦੀ ਮਾਰ ਤੋਂ ਲੋਕਾਂ ਨੂੰ ਬਚਾਉਣ ਵਾਸਤੇ ਇੱਕ ਰਾਉਂਡ ਦੀ ਈਅਰ ਇੱਕ ਕਮੇਟੀ ਜਿਹੜੀ ਆ ਉਹਨੂੰ ਕੰਮ ਕਰਨਾ ਚਾਹੀਦਾ ਵਾ, ਜਿਹੜੀ ਇੰਸਪੈਕਟ ਕਰੇ ਕਿ ਡਰੇਨਾਂ ਸਾਫ਼ ਹੋ ਰਹੀਆਂ, ਨਹੀਂ ਹੋ ਰਹੀਆਂ, ਡਰੇਨਾਂ ਸਾਫ਼ ਹੋ ਰਹੀਆਂ, ਨਹਿਰਾਂ ਸਾਫ਼ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਸੋ ਬਹੁਤ ਕੁਝ ਕਰਨ ਦੀ ਲੋੜ ਆ। ਇਹ ਸਿਰਫ ਹੈਲੀਕਾਪਟਰ ਲੋਕਾਂ ਨੂੰ ਦੇ ਦੇਣਾ ਮੌਕੇ ਤੇ ਜਦੋਂ ਲੋਕੀ ਰੁੜ ਗਏ ਆ, ਲੋਕਾਂ ਨੇ ਸਿਰ 'ਚ ਮਾਰਨਾ ਹੁਣ ਹੈਲੀਕਾਪਟਰ, ਉਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਸੋ ਬਹੁਤ ਵੱਡੇ ਪੱਧਰ ਤੇ ਇੱਕ ਪਲੈਨਿੰਗ ਦੀ ਲੋੜ ਆ। ਮੈਨੂੰ ਲੱਗ ਰਿਹਾ ਵਾ ਕਿ ਇਹ ਡੈਮ ਅਸੀਂ ਕਿਸੇ ਵੇਲੇ ਬਣਾਏ ਸੀ ਲੋਕਾਂ ਦੀ ਮਦਦ ਵਾਸਤੇ, ਸਾਡੀ ਮਦਦ ਵਾਸਤੇ, ਉਹੀ ਡੈਮ ਜਿਹੜੇ ਨੇ ਅੱਜ ਸਾਡੇ ਗਲ ਦੇ ਵਿੱਚ ਇੱਕ ਹੱਡੀ ਬਣ ਗਏ ਨੇ, ਸਾਡਾ ਸਾਨੂੰ ਨੁਕਸਾਨ ਕਰ ਰਹੇ ਨੇ। ਸੋ ਇਹ ਸਾਰੇ ਮਸਲੇ ਦਾ ਇੱਕ ਰਿਵਿਊ ਕਰਨ ਦੀ ਲੋੜ ਹੈ। ਬਹੁਤ ਬਹੁਤ ਅਫਸੋਸਨਾਕ ਗੱਲ ਆ ਕਿ ਉੱਨੀ ਸੌ ਅਠਾਸੀ ਚ ਇੰਨਾ ਵੱਡਾ ਇੰਨਾ ਵੱਡਾ ਫਲੱਡ ਆਇਆ, ਅਸੀਂ ਕੋਈ ਸਬਕ ਨਹੀਂ ਸਿੱਖਿਆ। ਤਰਾਨਵੇਂ ਚ ਫਲੱਡ ਆਇਆ, ਓਨਾ ਵੱਡਾ ਤਾਂ ਨਹੀਂ ਸੀ, ਤਰਾਨਵੇਂ ਚ ਫਲੱਡ ਆਇਆ, ਅਸੀਂ ਕੋਈ ਸਬਕ ਨਹੀਂ ਸਿੱਖਿਆ। ਉਹ ਤੋਂ ਬਾਅਦ ਵੀ ਇੱਕ ਦੋ ਵਾਰੀ ਭਾਰੀ ਬਾਰਿਸ਼ਾਂ ਹੋਈਆਂ, ਅਸੀਂ ਕੋਈ ਸਬਕ ਨਹੀਂ ਸਿੱਖਿਆ। ਜਿਹੜੀਆਂ ਡਰੇਨਸ ਆ, ਬਰਸਾਤੀ ਨਾਲੇ, ਉਹਨਾਂ ਦੇ ਵਿੱਚ ਜਿਹੜੀਆਂ ਉਸਾਰੀਆਂ ਹੋਈਆਂ, ਚੌਵੀ ਘੰਟੇ ਦਾ ਨੋਟਿਸ ਦੇ ਕੇ ਉਹਨਾਂ ਸਾਰਿਆਂ ਨੂੰ ਉਹਨਾਂ ਨੂੰ ਹਟਾਉਣ ਦੀ ਲੋੜ ਹੈ। ਜਿਹੜੀਆਂ ਕਾਲੋਨੀਆਂ ਇਲੀਗਲ ਬਣੀਆਂ ਹੋਈਆਂ ਵਾ ਡਰੇਨਾਂ ਦੇ ਵਿੱਚ, ਉਹਨਾਂ ਨੂੰ ਹਟਾਉਣ ਦੀ ਲੋੜ ਹੈ। ਸਰਕਾਰਾਂ ਵੋਟਾਂ ਦੀ ਖਾਤਰ, ਹੁਣ ਤੇ ਵੋਟਾਂ ਪੈਣੀਆਂ, ਹੁਣ ਤੇ ਕਿਸੇ ਨੇ ਇਹੋ ਜਿਹਾ ਕਦਮ ਚੁੱਕਣਾ ਨਹੀਂ ਆ। ਸੋ ਕੁਝ ਇਹੋ ਜਿਹੇ ਸਖਤ ਕਦਮ ਵੀ ਚੁੱਕਣੇ ਪੈਣਗੇ ਵੀ ਡਰੇਨਾਂ ਨੂੰ ਆਪਾਂ ਨਾ ਰੋਕੀਏ। ਜੇ ਡਰੇਨਾਂ ਨੂੰ ਰੋਕਾਂਗੇ ਤੇ ਅਸੀਂ ਆਪਣੀ ਤਬਾਹੀ ਜਿਹੜੀ ਆ ਉਹ ਆਪਣੇ ਸਿਰ ਲੈ ਰਹੇ ਹਾਂ।